ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਰਾਸ਼ਨ ਧਾਰਕਾਂ ਲਈ ਵੱਡੀ ਖਬਰ, ਗਰੀਬ ਪਰਿਵਾਰਾਂ ਲਈ ਵੱਡੀ ਖੁਸ਼ਖਬਰੀ, ਨਵੇਂ ਨਿਯਮ ਲਾਗੂ, ਇਹ ਕੰਮ ਜ਼ਰੂਰ ਕਰੋ। ਫ੍ਰੀ ਰਾਸ਼ਨ ਲੈਣਾ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਕੀ ਹਾਂ ਪੂਰੀ ਅਪਡੇਟ ਔਰ ਪੰਜਾਬ ਸਰਕਾਰ ਦੁਆਰਾ ਰਾਸ਼ਨ ਕਾਰਡ ਧਾਰਕਾਂ ਦੇ ਲਈ ਕਿਹੜਾ ਨਵੇਂ ਨਿਯਮ ਲਾਗੂ ਕੀਤੇ ਗਏ ਆ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੌਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਹੁਣ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਰਾਸ਼ਨ ਧਾਰਕਾਂ ਲਈ ਜੋ ਵੱਡੀ ਖਬਰ ਨਿਕਲ ਕੇ ਆਈ ਹੈ ਉਸ ਦੇ ਸਬੰਧ ਵਿੱਚ, ਔਰ ਜਾਣਦੇ ਹਾਂ ਕਿ ਕਿਹੜੇ ਨਵੇਂ ਨਿਯਮ ਲਾਗੂ ਕੀਤੇ ਗਏ ਆ। ਇਸ ਦੇ ਸੰਬੰਧੀ ਪੰਜਾਬ ਸਰਕਾਰ ਵੱਲੋਂ ਜੋ ਨਵੇਂ ਬਿਆਨ ਦਿੱਤੇ ਗਏ ਆ, ਜਿਸ ਦੇ ਵਿੱਚ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਨੇ ਦੱਸਿਆ ਗਾ ਕਿ ਬਹੁਤ ਸਾਰੇ ਲੋਕ ਫੇਕ ਅਫਵਾਹਾਂ ਫੈਲਾ ਰਹੇ ਸੀ ਕਿ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਬੰਦ ਕਰ ਦਿੱਤੇ ਗਏ ਆ। ਤਾਂ ਇਸ ਦੇ ਬਾਰੇ ਸੀਐਮ ਮਾਨ ਨੇ ਦੱਸਿਆ ਗਾ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਬੰਦ ਨਹੀਂ ਕੀਤਾ ਗਾ, ਸਗੋਂ ਨਵੇਂ ਰਾਸ਼ਨ ਕਾਰਡ ਬਣਵਾਏ ਜਾ ਰਹੇ ਆ। ਤਾਂ ਇਹ ਸਕੀਮ ਪੰਜਾਬ ਦੇ ਵਿੱਚ ਜਲਦੀ ਹੀ ਸ਼ੁਰੂ ਹੋ ਰਹੀ ਹੈ। ਅਗਰ ਤੁਸੀਂ ਵੀ ਰਾਸ਼ਨ ਕਾਰਡ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਆਪਣੇ ਰਾਸ਼ਨ ਕਾਰਡ ਦੇ ਵਿੱਚ ਕਿਸੇ ਫੈਮਿਲੀ ਮੈਂਬਰ ਨੂੰ ਐਡ ਕਰਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਨਵੇਂ ਨਿਯਮ ਅਨੁਸਾਰ ਜੋ ਨਵੀਆਂ ਸ਼ਰਤਾਂ ਲੱਗੀਆਂ ਹੋਈਆਂ ਨੇ ਕਿ ਅਗਰ ਤੁਹਾਡੇ ਕੋਲ ਤੁਹਾਡੀ ਕੋਈ ਜ਼ਮੀਨ ਹੈ ਢਾਈ ਕਿੱਲੇ ਤੋਂ ਜ਼ਿਆਦਾ, ਤਾਂ ਤੁਸੀਂ ਰਾਸ਼ਨ ਕਾਰਡ ਨਹੀਂ ਬਣਵਾ ਸਕਦੇ। ਅਗਰ ਤੁਹਾਡੇ ਕੋਲ ਜਾਂ ਤਾਂ ਬਿਲਕੁਲ ਜ਼ਮੀਨ ਨਹੀਂ ਹੈ ਜਾਂ ਫਿਰ ਢਾਈ ਕਿੱਲੇ ਤੋਂ ਘੱਟ ਹੈ, ਤਾਂ ਤੁਹਾਨੂੰ ਵੀ ਰਾਸ਼ਨ ਕਾਰਡ ਦਾ ਲਾਭ ਦਿੱਤਾ ਜਾਣ ਵਾਲਾ ਗਾ। ਇਸ ਤੋਂ ਇਲਾਵਾ ਤੁਹਾਡਾ ਕੋਈ ਵੀ ਫੈਮਿਲੀ ਮੈਂਬਰ ਗੌਰਮੈਂਟ ਜੋਬ 'ਤੇ ਨਹੀਂ ਲੱਗਿਆ ਹੋਣਾ ਚਾਹੀਦਾ ਗਾ। ਤੁਹਾਡੀ ਸਾਲਾਨਾ ਆਮਦਨ ਇੱਕ ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਗੀ। ਇਸ ਤੋਂ ਇਲਾਵਾ ਅਗਰ ਤੁਸੀਂ I T R fill ਕਰਦੇ ਹੋ ਤਾਂ ਤਾਂ ਵੀ ਤੁਸੀਂ ਰਾਸ਼ਨ ਕਾਰਡ ਨਹੀਂ ਬਣਵਾ ਸਕਦੇਗੇ। ਔਰ ਇਸ ਤੋਂ ਇਲਾਵਾ ਅਗਰ ਤੁਹਾਡਾ ਜੇ ਫਾਰਮ ਕੱਟੇ ਹੋਏ ਆ ਤੁਹਾਡੇ ਆਧਾਰ ਕਾਰਡ ਦੇ ਉੱਪਰ, ਤਾਂ ਤੁਸੀਂ ਰਾਸ਼ਨ ਕਾਰਡ ਨਹੀਂ ਬਣਵਾ ਸਕਦੇਗੇ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਵੀ ਦੱਸਿਆ ਗਾ ਕਿ ਹੁਣ ਅਸੀਂ ਹਰ ਮਹੀਨੇ ਜੋ ਡਿਪੋ ਹੋਲਡਰਾਂ ਦੇ ਥਰੂ ਕਣਕ ਵੰਡਦੇ ਹਾਂ, ਜਿਸ ਦੇ ਨਾਲ ਸਾਰੇ ਲੋਕਾਂ ਨੂੰ ਇਹ ਫਾਇਦਾ ਹੁੰਦਾ ਕਿ ਜੋ ਨਵੀਂ ਤਾਜ਼ੀ ਕਣਕ ਹੈ ਉਹ ਸਭ ਨੂੰ ਦਿੱਤੀ ਜਾਂਦੀ ਹੈ। ਅਗਰ ਕੋਈ ਆਟਾ ਲੈਣ ਦਾ ਚਾਹਵਾਨ ਹੈ ਤਾਂ ਉਹਨਾਂ ਨੂੰ ਆਟਾ ਵੀ ਦਿੱਤਾ ਜਾਂਦਾ ਹੈ। ਤਾਂ ਇਸ ਦੇ ਨਾਲ ਇਹ ਹੁੰਦਾ ਹੈਗਾ ਕਿ ਲੋਕ ਆਪਣਾ ਸਮੇਂ ਸਿਰ ਜੋ ਵੀ ਅਨਾਜ ਸਰਕਾਰ ਦੁਆਰਾ ਦਿੱਤਾ ਜਾਂਦਾ ਤਾਂ ਉਸ ਨੂੰ ਸੰਭਾਲ ਕੇ ਰੱਖ ਲੈਂਦੇ ਆ, ਔਰ ਉਹਨਾਂ ਨੂੰ ਜਦੋਂ ਵੀ ਜ਼ਰੂਰਤ ਹੁੰਦੀ ਹੈ ਤਾਂ ਉਸ ਦੇ ਆਟਾ ਪਿਸਾ ਕੇ ਉਸ ਨੂੰ ਆਪਣੀ ਵਰਤੋਂ ਵਿੱਚ ਲੈ ਲੈਂਦੇ ਆ। ਤਾਂ ਪਹਿਲਾਂ ਹੁੰਦਾ ਸੀ ਕਿ ਲੰਬੇ ਸਮੇਂ ਤੋਂ ਜੋ ਅਨਾਜ ਹੈ ਉਹ ਰੱਖਿਆ ਹੁੰਦਾ ਸੀ ਅਤੇ ਜਦੋਂ ਅਨਾਜ ਖਰਾਬ ਹੋਣ ਲੱਗਦਾ ਸੀ ਤਾਂ ਉਹ ਡਿਪੂ ਹੋਲਡਰਾਂ ਦੇ ਥਰੂ ਅੱਗੇ ਜਨਤਾ ਦੇ ਵਿੱਚ ਰਾਸ਼ਨ ਕਾਰਡ ਦੇ ਥਰੂ ਵੰਡ ਦਿੱਤਾ ਜਾਂਦਾ ਸੀ, ਤਾਂ ਜਿਹੜਾ ਕਿ ਆਪਣੇ ਕਿਸੇ ਵੀ ਕੰਮ ਨਹੀਂ ਆਉਂਦਾ ਸੀ। ਲੇਕਿਨ ਹੁਣ ਪੰਜਾਬ ਸਰਕਾਰ ਨੇ ਇਹ ਸਭ ਤੋਂ ਵਧੀਆ ਆਪਾਂ ਨੂੰ ਖੁਸ਼ਖਬਰੀ ਦਿੱਤੀ ਹੈ ਕਿ ਤਾਜ਼ਾ ਅਨਾਜ ਆਪਾਂ ਨੂੰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਅਗਰ ਤੁਸੀਂ ਰਾਸ਼ਨ ਕਾਰਡ ਤੁਹਾਡਾ ਪਹਿਲਾਂ ਤੋਂ ਬਣਿਆ ਹੋਇਆ, ਤਾਂ ਤੁਹਾਨੂੰ ਉਸ ਦੇ ਵਿੱਚ ਕੇ ਵਾਈ ਸੀ ਕਰਵਾਉਣੀ ਹੋਵੇਗੀ, ਜੋ ਕਿ ਪੰਜਾਬ ਦੇ ਵਿੱਚ ਹਾਲੇ ਨਹੀਂ ਸਟਾਰਟ ਹੋਈ, ਬਾਕੀ ਸਟੇਟਾਂ ਦੇ ਵਿੱਚ ਕੰਮ ਚੱਲ ਰਿਹਾ ਗਾ। ਤਾਂ ਜਲਦੀ ਪੰਜਾਬ ਵਿੱਚ ਵੀ ਸਟਾਰਟ ਹੋ ਜਾਵੇਗੀ ਕਿ ਸਾਰੇ ਫੈਮਿਲੀ ਮੈਂਬਰ ਦਾ ਨਾਮ ਜਿਵੇਂ ਤੁਸੀਂ ਐਡ ਕਰਾਉਣਾ ਗਾ, ਜਾਂ ਫਿਰ ਪਹਿਲਾਂ ਤੋਂ ਜਿਹੜੇ ਫੈਮਿਲੀ ਮੈਂਬਰ ਰਾਸ਼ਨ ਕਾਰਡ ਦੇ ਵਿੱਚ ਜਿਨ੍ਹਾਂ ਦਾ ਨਾਮ ਲਿਖਿਆ ਹੋਇਆ ਗਾ, ਤਾਂ ਉਹਨਾਂ ਨੂੰ ਵਿੱਚ ਐਡ ਕਰਨ ਦੇ ਲਈ ਤੁਸੀਂ ਉਹਨਾਂ ਦਾ ਆਧਾਰ ਕਾਰਡ ਲੈ ਕੇ ਜਾਓਗੇ ਅਤੇ ਬਾਇਓਮੈਟ੍ਰਿਕ ਲੱਗੇਗੀ, ਤਾਂ ਕਿ ਤੁਹਾਡੇ ਜੋ ਸਾਰੇ ਫੈਮਿਲੀ ਮੈਂਬਰ ਦੀ ਵੈਰੀਫਿਕੇਸ਼ਨ ਹੋ ਸਕੇ। ਇਹ ਵੈਰੀਫਿਕੇਸ਼ਨ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਸਭ ਨੂੰ ਇਹ ਚੀਜ਼ ਦਾ ਵੈਰੀਫਾਈ ਸਰਕਾਰ ਨੂੰ ਹੋ ਜਾਵੇਗਾ ਕਿ ਕਿਹੜੇ ਘਰ ਦੇ ਵਿੱਚ ਟੋਟਲ ਕਿੰਨੇ ਮੈਂਬਰ ਆ ਜਿਹੜੇ ਕਿ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਆ। ਕਿਉਂਕਿ ਪਹਿਲਾਂ ਕੀ ਹੁੰਦਾ ਗਾ, ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਦੇ ਕਿਸੇ ਫੈਮਿਲੀ ਮੈਂਬਰ ਦੀ ਡੈਥ ਹੋ ਜਾਂਦੀ ਹੈ, ਲੇਕਿਨ ਉਹਨਾਂ ਦੇ ਨਾਮ 'ਤੇ ਅਨਾਜ ਆਉਂਦਾ ਰਹਿੰਦਾ ਗਾ। ਬਟ ਹੁਣ ਸਰਕਾਰ ਇਸ ਚੀਜ਼ ਦੀ ਵੈਰੀਫਾਈ ਕਰ ਰਹੀ ਹੈ। ਇਸ ਤੋਂ ਇਲਾਵਾ ਅਗਰ ਆਪਣੀ ਕਿਸੇ ਲੜਕੀ ਦੀ ਮੈਰਿਜ ਹੋ ਜਾਂਦੀ ਹੈ, ਤਾਂ ਉਸ ਦਾ ਜੋ ਰਾਸ਼ਨ ਕਾਰਡ ਹੈ ਉਹ ਨਵਾਂ ਬਣਨ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਸਕੀਮ ਚਲਾਈ ਗਈ ਹੈ ਕਿ ਸਭ ਦੀ ਕੇ ਵਾਈ ਸੀ ਹੋਵੇਗੀ। ਅਗਰ ਕੋਈ ਲੜਕੀ ਦੀ ਮੈਰਿਜ ਹੋਈ ਹੈ ਤਾਂ ਤੁਹਾਡੇ ਵੱਲੋਂ ਉਸ ਦਾ ਨਾਮ ਕੱਟਿਆ ਜਾਏਗਾ। ਜਿਸ ਜਗ੍ਹਾ ਤੋਂ ਉਸ ਦੀ ਮੈਰਿਜ ਹੋਈ ਹੈ, ਅਗਰ ਉਹਨਾਂ ਦਾ ਰਾਸ਼ਨ ਕਾਰਡ ਬਣਿਆ ਹੋਇਆ ਤਾਂ ਉਸ ਦੇ ਵਿੱਚ ਉਸ ਦਾ ਨਾਮ ਐਡ ਉਹ ਕਰਵਾ ਸਕਦੇ ਆ। ਤਾਂ ਇਹ ਸਕੀਮ ਸਭ ਦੇ ਲਈ ਬਹੁਤ ਫਾਇਦੇਮੰਦ ਹੈ ਔਰ ਸਭ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾ ਰਿਹਾ ਹੈਗਾ। ਅਗਰ ਤੁਹਾਡੇ ਘਰ ਵਿੱਚ ਏ ਸੀ ਜਾਂ ਫਿਰ ਚਾਰ ਪਹੀਏ ਵਾਹਨ ਜਿਵੇਂ ਕਿ ਕਾਰ, ਗੱਡੀ ਹੈਗੀ ਆ, ਤਾਂ ਤੁਸੀਂ ਰਾਸ਼ਨ ਕਾਰਡ ਦਾ ਹੱਕ ਨਹੀਂ ਲੈ ਸਕਦੇ ਕਿ ਤੁਹਾਡਾ ਰਾਸ਼ਨ ਕਾਰਡ ਬੰਦ ਕੀਤਾ ਜਾ ਸਕਦਾ ਗਾ। ਤਾਂ ਜਿੰਨੇ ਵੀ ਲੋਕ ਆ ਜਿਨ੍ਹਾਂ ਨੇ ਰਾਸ਼ਨ ਕਾਰਡ ਦਾ ਵਿੱਚ ਨਵਾਂ ਨਾਮ ਦਰਜ ਕਰਾਉਣਾ ਜਾਂ ਫਿਰ ਨਵਾਂ ਰਾਸ਼ਨ ਕਾਰਡ ਬਣਾਉਣਾ ਹੈ, ਆਪਣੇ ਦਸਤਾਵੇਜ਼ ਤਿਆਰ ਰੱਖੋ। ਪੰਜਾਬ ਸਰਕਾਰ ਬਹੁਤ ਜਲਦ ਇਸ ਦੇ ਉੱਪਰ ਕੰਮ ਕਰ ਰਹੀ ਹੈ ਅਤੇ ਜਲਦ ਹੀ ਇਸ ਦਾ ਜੋ ਨਵੇਂ ਅਪਡੇਟ ਹੈ ਉਹ ਜਾਰੀ ਕਰ ਦਿੱਤਾ ਜਾਵੇਗਾ। ਜਿਵੇਂ ਹੀ ਇਸ ਦੀ ਅਫੀਸ਼ੀਅਲ ਸਾਈਟ ਓਪਨ ਹੁੰਦੀ ਹੈ, ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਧੰਨਵਾਦ।